ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੋ ਹਜ਼ਾਰ ਪੱਚੀ ਵਿੱਚ ਲੋਕਾਂ ਦੀ ਪਹਿਲੀ ਪਸੰਦ Punjab Live eighteen News ਰਿਹਾ। ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੇ ਸਾਰਾ ਸਾਲ ਸੋਸ਼ਲ ਮੀਡੀਆ ਤੇ, ਅਖਬਾਰਾਂ ਤੇ, ਚੈਨਲਾਂ ਤੇ ਸੁਰਖੀਆਂ ਛਾਏ ਰਹੇ। ਅਸੀਂ ਵੀ ਹੁਣ ਗਾਣਾ ਲਾਉਣ ਲੱਗਿਆ ਜਿਹੜਾ ਸੋਸ਼ਲ ਮੀਡੀਆ ਤੇ ਛਾਇਆ ਰਿਹਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਨੀਤਾਂ ਦੇ ਵਿੱਚ ਫਰਕ ਸੀ ਬੱਲੀਏ, ਮੈਨੂੰ ਤਾਂ ਪਤਾ ਸੀ ਚੀਟ ਹੋਊ। ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋਊ। ਉਹ ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋਊ।
ਉਹ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਤੇ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਵੇ ਦਿਲ ਹੀ ਜਿੱਤਿਆ, ਵੇ ਦਿਲ ਹੀ ਜਿੱਤਿਆ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਨੀਤਾਂ ਦੇ ਵਿੱਚ ਫਰਕ ਸੀ ਬੱਲੀਏ, ਮੈਨੂੰ ਤਾਂ ਪਤਾ ਸੀ ਚੀਟ ਹੋਊ। ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋਊ। ਉਹ ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋਊ।
ਉਹ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਤੇ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਵੇ ਦਿਲ ਹੀ ਜਿੱਤਿਆ, ਵੇ ਦਿਲ ਹੀ ਜਿੱਤਿਆ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਦੱਬਦਾ ਕਿੱਥੇ ਆ?
ਦੋ ਹਜ਼ਾਰ ਪੱਚੀ ਵਿੱਚ ਜਿਹੜੀਆਂ ਮਹਾਨ ਹਸਤੀਆਂ ਜਿਹੜਾ ਪੂਰਾ ਸਾਲ ਛਾਏ ਰਹੇ, ਜਿਨ੍ਹਾਂ ਦੇ ਜੋ ਕਿਸੇ ਤੋਂ ਦਬੇ ਨਹੀਂ।